ਕਿ ਅਸੀਂ ਦਸਲਾ ਸਾਹਿਬ ਨੂੰ ਸੰਦੇਸ਼ ਨਹੀਂ ਦੇ ਲਵਾਂਗੇ ਆਹ ਸੰਦੇਸ਼ ਨਹੀਂ ਦੇਣ ਦਿੱਤਾ ਗਿਆ ਕੀ ਕਹਣਾ ਚਾਹੁੰਦੇ ਹੋ ਥੋੜਾ ਥੱਲੇ ਕਰਨਾ ਹੈ ਗੁਰਜੀ ਬੰਦੇ ਮੈਂ ਗੱਲ ਕਹਿਣੀ ਚਾਹੁੰਦਾ ਪਰ ਬਾਈ ਥੋੜਾ ਜੀ ਥੋੜਾ ਮੈਕਨਸ ਹਲੇ ਕਰਦੇ ਹਾਂ ਹਾਂ ਜੀ ਅੱਗੇ ਹਾਂ ਜੀ ਅੱਗੇ ਹਾਂ ਜੀ ਜੀ ਮੈਂ ਵਾਜੁਰਜੀ ਦਾ ਖਾਲਸਾ ਵਾਜੁਰਜੀ ਕੀ ਬਤਾਏ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹੈ ਤੇ ਨਹੀਂ ਬਾਈ ਮੈਂ ਬੇਨਤੀ ਕਰਨੀ ਤੋਂ ਮਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਸ੍ਰੀ ਅਕਾਲ ਪਖਸ਼ ਸਾਹਿਬ ਜੀ ਦਾ ਬਹੁਤ ਆਪ ਸਤਿ ਸਪਾ ਰਹਿਣਾ ਚਾਹੀਦਾ ਮੇਰਾ ਖਿਆਲ ਹੈ 45ਵੀਂ ਸ਼ਹੀਦੀ ਵਰੇ ਗੰਢ ਤੇ ਪਹਿਲੀ ਵਾਰ ਪੰਥ ਨੇ ਬੜਾ ਸ਼ਾਂਤੀ ਨਾਲ ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਗਮ ਸੰਪੂਰਨ ਕੀਤਾ ਇਹਦੇ ਲਈ ਜਿਸੇ ਮੈਂ ਸ੍ਰੀ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਉਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਮਾਨ ਜੋ ਸਰਗਾ ਸਰਦਾਰ ਹਰਜਿੰਦਰ ਸਿੰਘ ਦੀ ਧਾਮ ਹੈ ਇਹਨਾਂ ਨੇ ਬੜੀ ਸ਼ਾਨਦਰ ਪ੍ਰਣਾਲ ਬਣੀ ਸਹਿਮਸ਼ੀਲਤਾ ਦੇ ਨਾਲ ਔਰ ਬੜੀ ਦੂਰ ਅੰਦੇਸ਼ੀ ਦੇ ਨਾਲ ਇਹ ਸਾਰਾ ਟਕਰਾਅ ਜਿਹੜਾ ਰੋਕਿਆ ਇਸ ਲਈ ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿਉਂਕਿ ਸਹਿਦਾਂ ਦੀ ਯਾਦ ਵਿੱਚ ਪੰਥ ਵਿੱਚ ਕਦੇ ਟਕਰਾਅ ਨਹੀਂ ਹੋਣਾ ਚਾਹੀਦਾ ਇਸ ਕਰਕੇ ਉਹ ਟਕਰਾਅ ਨੂੰ ਰੋਕਿਆ ਗਿਆ ਇਸ ਲਈ ਸਾਰੇ ਪੰਥ ਦੇ ਵਿੱਚ ਦੁਨੀਆ ਭਰ ਦੇ ਵਿੱਚ ਅੱਜ ਇੱਕ ਸੰਦੇਸ਼ ਗਿਆ ਕਸ਼ੀਰੀ ਅਕਾਲ ਤਖਸਾਲਬ ਕੇ ਸਮੁੱਚੇ ਪੰਥ ਨੇ ਬੈਠ ਕੇ ਜੂਨ 84 ਦੇ ਸ਼ਹੀਦਾਂ ਦੀ ਯਾਦ ਸੰਤਪਾਵ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲੇ ਸ਼ਹੀਦ ਭਾਈ ਮਰੀਕ ਸਿੰਘ ਦੀ ਸ਼ਹੀਦ ਜਰਨਲ ਸੁਵੇਤ ਸਿੰਘ ਦੀ ਸਿੱਧਾ ਪਾਪਾ ਸਾਰਾ ਸੰਨੀ ਦਿੱਤੇ ਜਾ ਬੜੀ ਸ਼ਾਂਤੀ ਦੇ ਨਾਲ ਔਰ ਬੜੇ ਆਦਰ ਸਤਕਾਰ ਦੇ ਨਾਲ ਮਨਾਈ ਆ ਇਸ ਲਈ ਸਾਰਾ ਸਿੱਖ ਸੰਸਦ ਦੇ ਸਿਰ ਦੇ ਉੱਤੇ ਇਸੇ ਨਾ ਜਸਰ ਜੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਸਰਦਰ ਗੜਗਾ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ ਜਾਂ ਕੁਝ ਸਮੇਟਾ ਕੋ ਅਸਤੀਫਾ ਦੇ ਸਕਦੇ ਨਹੀਂ ਇਹ ਚਰਚਾਵਾ ਜਿਹੜੀਆਂ ਨੇ ਕਾਫੀ ਉੱਠ ਰਹੀਆਂ ਨੇ ਬੇਨਤੀ ਹੈ ਇਹ ਇਹ ਵਿਸ਼ਾ ਉਹਨਾਂ ਦੇ ਨਾਲ ਸੰਬੰਧਿਤ ਹੈ ਠੀਕ ਹੈ ਜੀ ਉਹ ਹੀ ਕੁਝ ਦੱਸ ਸਕਦੇ ਮੈਨੂੰ ਇਸ ਬਾਰੇ ਕੋਈ ਹਲਮ ਨਹੀਂ ਹੈ ਕੋਈ ਮੀਟਿੰਗ ਹੋਈ ਸੀ ਕਿ ਸੁਪੀਰ ਬਾਦਲ ਹੋਰਾ ਦੇ ਨਾਮ ਤੋਂ ਨਹੀਂ ਇਹ ਟਕਰਾਅ ਰੋਕਿਆ ਜਾ ਸਕਿਆ ਤਾਂ ਵੀ ਸਭ ਤੁਹਾਨੂੰ ਮਿਲਣ ਵਾਸਤੇ ਆਏ ਸੀ ਦੇਖੋ ਮੇਰੀ ਗੱਲ ਸੁਣੋ ਪ੍ਰਧਾਨ ਸਾਹਿਬ ਸ਼ਰਮਣੀ ਕਮੇਟੀ ਦੇ ਵਫਤ ਮੈਨੂੰ ਮਿਲੇ ਆ ਪ੍ਰਧਾਨ ਸਾਹਿਬ ਨਾਲ ਮੇਰੀਆਂ ਦੋ ਮੀਟਿੰਗਾਂ ਵੀ ਹੋਈਆਂ ਸ਼ਰਮਣੀ ਕਮੇਟੀ ਦੇ ਜੀ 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 ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੇਰੀ ਕੋਈ ਗੁਪਤ ਮੀਟਿੰਗ ਨਹੀਂ ਹੋਈ ਇਹੋ ਅਫਵਾਹ ਫਾਈ ਗਈ ਸੀ ਜੀ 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 ਅੱਜ ਦਾ ਜਿਹੜਾ ਦਿਹਾੜਾ ਹੈ ਸ਼ਹੀਦਾਂ ਨੂੰ ਨਮਨ ਕੀਤਾ ਹੈ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਰਿਵਾਰ ਜਿਹੜੇ ਨੇ ਉਹਨਾਂ ਵਾਸਤੇ ਕੋਈ ਉਪਰਾਲੇ ਕੀਤੇ ਜਾਣ ਮੈਂ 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 ਇੱਕ ਕੋਈ ਬੇਨਤੀ ਕਰਦਾ ਹਾਂ ਕਿ ਜੂਨ 84 ਦਾ ਜਿਹੜਾ ਸ਼ਹੀਦੀ ਘੱਲੂਕਾਰੇ ਦਾ ਮੁੱਖ ਸਮਾਗਮ ਸਮੁੱਚੇ ਪੰਥ ਵੱਲੋਂ ਸ਼੍ਰੀ ਕਾਲਪਕਸਭ ਤੇ ਹੁੰਦਾ ਫਿਰ ਦੂਸਰੇ ਨੰਬਰ ਤੇ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੁੰਦਾ ਕਿਉਂਕਿ ਦਮਦਮੀ ਟਕਸਾਲ ਸ਼ਹੀਦਾਂ ਦੀ ਵਾਰਸ ਹੈ ਇਹ ਸੰਘਰਸ਼ ਦੇ ਸ਼ਹੀਦਾਂ ਦੀ ਵਾਰਸ ਹੈ ਟਕਸਾਲ ਦੇ ਮੁਕੀ ਇੱਥੇ ਸ਼ਹੀਦ ਹੋਏ ਆ ਇਸ ਲਈ ਇਹ ਸਮਾਗਮ ਹਮੇਸ਼ਾ ਹੀ ਬਹੁਤ ਆਦਰ ਸਤਕਾਰ ਔਰ ਸ਼ਾਂਤੀ ਨਾਲ ਹੋਣਾ ਚਾਹੀਦਾ ਆਉਣ ਵਾਲੇ ਸਮੇਂ ਵਿੱਚ ਵੀ ਇਹੀ ਸ਼ਾਂਤੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਬਹੁਤ ਬਹੁਤ ਧੰਨਵਾਦ ਹੋਏ ਸਨ